ਐਮਐਲਏ ਸਾਹਿਬ ਸਾਡੇ ਉੱਨੀ ਸੌ ਪੰਤਾਲੀ ਵੋਟਾਂ ਛੇ ਵਾਰਡਾਂ ਨੇ ਪੱਚੀ ਸੱਤ ਦੋ ਹਜ਼ਾਰ ਅਠਾਰਾਂ।
ਅਠਾਰਾਂ
ਤੁਸੀਂ ਮੈਡਮ ਮੈਨੂੰ ਕਿਹਾ ਨਾ ਅਠਾਰਾਂ ਤੋਂ ਤੇਈ ਤੱਕ ਦੀ ਇਲੈਕਸ਼ਨ, ਉਸੇ ਵੋਟ ਤੇ ਹੀ ਇਲੈਕਸ਼ਨ ਹੋਣੀ ਹੈ ਜੀ।
ਸਹੀ ਹੈ।
ਜੀ ਤੇਈ ਵਾਲੀ ਦੀ ਆਹ ਸੱਤ ਇੱਕ ਦੋ ਹਜ਼ਾਰ ਚੌਵੀ ਦੀ ਲਿਸਟ ਆ। ਪੰਚਾਇਤ ਚਾਂਦ ਐਵਨਿਊ, ਪੰਚਾਇਤ ਦਾ ਨਾਮ ਚਾਂਦ ਐਵਨਿਊ, ਇੱਕ ਹਜ਼ਾਰ ਅਠਾਈ ਵੋਟਾਂ ਦੇ ਨੌ ਸੌ ਪੰਤਾਲੀ ਬੰਦੇ ਵੋਟਾਂ ਤੋਂ ਵਾਂਝੇ ਕਰ ਦਿੱਤੇ ਆ। ਸੈਕਟਰੀ ਬੈਠਾ ਨਹੀਂਗਾ, ਕੋਈ ਜਵਾਬ ਨਹੀਂ ਦੇ ਰਿਹਾ। ਕੌਣ ਇਹਨੂੰ ਇਹਨੂੰ ਕੌਣ ਫੋਲੋ ਕਰੂਗਾ? ਇਹ ਸਾਡਾ ਫਰਜ਼ ਬਣਦਾ, ਤੁਹਾਡਾ ਫਰਜ਼ ਬਣਦਾ, ਅਸੀਂ ਤਾਂ ਇੱਕ ਨੁਮਾਇੰਦੇ ਆ। ਜਦ ਕਿ ਅੱਜ ਤੁਸੀਂ ਕਿਸੇ ਸਰਕਾਰ ਦਾ ਪਾਰਟ ਨਹੀਂ ਜੇ, ਤੁਸੀਂ ਚੋਣ ਕਮਿਸ਼ਨ ਦਾ ਪਾਰਟ। ਸੈਕਟਰੀ ਨੂੰ ਪੁੱਛੋ ਕਿੱਥੇ ਹੈ। ਮਜੀਠੇ ਦੇ ਇਹੋ ਹਾਲਾਤ ਨੇ, ਅਜਨਾਲੇ ਦੇ ਇਹੋ ਹਾਲਾਤ ਨੇ, ਚੋਗਾਵਾਂ, ਹਰਸਾ ਛੀਨਾ, ਜੰਡਿਆਲਾ, ਅਟਾਰੀ, ਸਾਰੇ ਬੁਰੇ ਹਾਲ ਨੇ। ਇੱਦਾਂ ਦੇ ਇਹ ਇਹ ਤਾਂ ਗਲਤ ਗੱਲ ਹੈ। ਸੋ ਕਿਰਪਾ ਕਰਕੇ ਸਾਡੀ ਇੱਕ ਰਿਕੁਐਸਟ ਹੈ, ਇੱਥੇ ਇਹਨਾਂ ਨੂੰ ਬਿਠਾਓ, ਲੋਕਾਂ ਦੇ ਗਰਜੇ ਸੁਣੋ। ਆ ਹੁਣ ਆਹ ਬੰਦਾ ਹੈ, ਇੱਕ ਮਿੰਟ, ਸੁਖਦੇਵ ਰਾਜ ਹੈ, ਇਹਦੀਆਂ ਪੰਜ ਵੋਟਾਂ ਨੇ ਇੱਕੇ ਘਰ ਦੀਆਂ, ਲਗਾਤਾਰ ਸਰਪੰਚ ਬਣਦਾ ਆਉਂਦਾ ਔਰ ਬਲਾਕ ਸੰਮਤੀ ਮੈਂਬਰ। ਅੱਜ ਪੰਜ ਵੋਟਾਂ ਹੀ ਨਹੀਂ ਘਰ 'ਚ, ਕਿਹਦੇ ਕੋਲ ਜਾਣ?
ਮੌਜੂਦਾ ਸਰਪੰਚ ਆ ਵੀ, ਮੇਰੀ ਵੀ ਵੋਟ ਨਹੀਂ ਹੈਗੀ।
ਆਹ ਮੌਜੂਦਾ ਸਰਪੰਚ ਜੇ ਮੂਲੇ ਚੱਕ ਤੋਂ,
ਇਹ ਮੌਜੂਦਾ ਸਰਪੰਚ ਹੈ ਮੂਲੇ ਚੱਕ ਤੋਂ ਜੀ।
ਵਿਕਾਸ ਜਿਹੜਾ ਉਹ ਸਰਪੰਚ ਦੀ ਵੋਟ ਕੱਟੀ।
ਆਹ ਦੇਖੋ, ਆਹ ਆਹ ਮੌਜੂਦਾ ਸਰਪੰਚ ਹੈ।
ਉਹਦੀ ਵੋਟ ਹੈ ਨਹੀਂ ਜੀ। ਆ ਆ ਹੇਰਾਂ ਤੋਂ ਜੇ ਇਹਨਾਂ ਦੀ ਵਾਰਡ ਹੀ ਉਡਾਤੀ ਹੈ।
ਇਹ ਸਰਪੰਚ ਨੇ ਪੂਰੀ ਵਾਰਡ ਹੀ ਉਡਾਤੀ ਹੈ ਹੇਰ ਪਿੰਡ ਤੋਂ।
ਹਾਂਜੀ।
ਆ ਮੈਂ ਮੀਰਾਕੋਟ ਤੋਂ ਸਾਬਕਾ ਸਰਪੰਚ ਆ ਜੀ। ਮੇਰੀ ਵੋਟ ਕੱਟੀ ਗਈ ਆ, ਮੇਰੀ ਵਾਈਫ ਦੀ ਕੱਟੀ ਗਈ ਆ। ਮੈਂ ਬੈਠ ਕੋ ਆਇਆ ਬੀਡੀਓ ਸਾਹਿਬ ਕੋ, ਮੈਨੂੰ ਕਹਿੰਦੇ ਅਸੀਂ ਨੂੰ ਮਿਲੋ ਫੇਰ ਬਣ ਬਣੇਗੀ ਜੀ। ਅਜੇ ਤੱਕ ਸਾਡੀ ਵੋਟ ਨਹੀਂ ਬਣੀ ਜੀ।
ਨਹੀਂ ਚਲੋ ਗੱਲ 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 ਭੈਣ ਜੀ, ਗੱਲ ਗੱਲ ਪਤਾ
ਹਾਂਜੀ, ਮੀਰਾਕੋਟ ਤੋਂ ਜੀ।
ਮੇਰੀ ਗੱਲ ਆਈ, ਮੈਨੂੰ ਤੇ ਉਹਨਾਂ ਕਿਹਾ ਉਸ ਵੇਲੇ ਭੇਜੋ।
ਚੱਲ ਸਾਹਿਬ, ਗੱਲ ਇਹ ਹੈ ਦੋ ਦਿਨ ਜੋ ਇੱਕ ਇੱਕ ਮਿੰਟ, ਕੱਲ ਅੱਜ ਤੇ ਕੱਲ ਦਾ ਦੋ ਦਿਨ ਤੇ ਤੀਜਾ ਚਾਰ ਤਰੀਕ ਹੈ।
ਹਾਂਜੀ ਹਾਂਜੀ
ਸਾਡੀ ਰਿਕੁਐਸਟ ਹੈ ਵੀ ਕਿਰਪਾ ਕਰਕੇ ਦਫ਼ਤਰਾਂ 'ਚ ਬੈਠੋ, ਜੇ ਕੋਈ ਗੱਲ ਹੈ ਕੋਈ ਵਰਚੁਅਲ ਕਰ ਲਓ।
ਬਿਲਕੁਲ।
ਹਾਂ ਤੁਹਾਨੂੰ ਜ਼ਰੂਰਤ ਹੈ, ਤੁਸੀਂ ਦਸ ਮਿੰਟ ਜਾ ਕੇ ਅੱਧਾ ਘੰਟਾ ਡੀਸੀ ਤੱਕ ਹੀ ਜਾਣਾ, ਆ ਜਾਓ ਮੀਟਿੰਗ ਕਰਕੇ।
ਹਾਂਜੀ,
ਪਰ ਇਹ ਸਟਾਫ ਤੇ ਹੰਡਰਡ ਪਰਸੈਂਟ ਇੱਥੇ ਹਾਜ਼ਰ ਹੋਵੇ ਨਾ, ਇਹ ਤਰ੍ਹਾਂ ਸੱਜਾ ਖੱਬਾ ਜਾਣ।
ਇਹ ਕਰਾ ਲੈਣੇ ਸਰ।
ਹੁਣ ਵੇਖੋ ਨਾ ਤੁਸੀਂ,
ਥੋੜਾ ਜਿਹਾ ਇਹਨਾਂ ਵੱਲੋਂ ਕਮਿਊਨੀਕੇਸ਼ਨ ਵੀ ਹੈ ਵੀ ਇਹਨਾਂ ਨੇ ਕਿਸੇ ਨੂੰ ਕਿਤੇ ਬਿਠਾਇਆ, ਕਿਸੇ ਨੂੰ ਕਿਤੇ ਬਿਠਾਇਆ, ਉਹ ਲਵਾ ਦਿੰਦੇ ਆ ਬੋਰਡ।
ਗਲਤ ਗੱਲ ਹੈ ਇਹ। ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਟੈਲੀਫੋਨ ਤੇ ਗੱਲ ਹੋ ਰਹੀ ਹੈ, ਜਿਹੜਾ ਕੋਈ ਬੰਦਾ ਬੈਠਾ ਜਾਂ ਤੇ ਬੁਲਾ ਲੇ ਇਹਨਾਂ ਨੂੰ ਵੀ ਇੱਥੇ ਆ ਜਾ, ਉਹਨੂੰ ਤਾਂ ਕਹਿ ਰਹੇ ਬਲੌਕ 'ਚ ਆ ਰਹੇ ਆ।
ਬਿਲਕੁਲ।
ਸੈਕਟਰੀ ਮੇਰੇ ਸਾਹਮਣੇ ਗੱਲ ਹੋਈ, ਕਹਿੰਦੇ ਕਿੰਨੇ ਕੀਤਾ ਸੈਕਟਰੀ ਨੂੰ ਫੋਨ? ਇੱਕ ਮਿੰਟ, ਨਹੀਂ ਨਹੀਂ, ਉਹ ਸਰਪੰਚ ਆਪਣਾ ਉਹਦੀ ਰਿਕਾਰਡਿੰਗ ਹੈਗੀ ਜੀ।
ਬੰਦਾ ਚਲ ਗਿਆ ਜੀ।
ਸੈਕਟਰੀ ਕਹਿੰਦਾ ਬੈਠੇ ਰਹੋ ਧਰਨੇ ਤੇ, ਮੈਨੂੰ ਕੀ ਫਰਕ ਪੈਂਦਾ। ਕਿ ਇਮੇਜਿਨ ਉਹਨੂੰ ਇਹ ਪਤਾ ਨਹੀਂ ਉਹਦੇ ਨਾਲ ਕੀ ਵਾਪਰ ਸਕਦਾ, ਉਹ ਭੁਲੇਖੇ 'ਚ ਹੈ ਇਸ ਗੱਲ ਦੇ। ਉਹ ਤੋਂ ਜਿਹੜਾ ਸੈਕਟਰੀ ਕੀ ਕਹਿੰਦਾ ਸੀ ਹੁਣੇ,
ਸਰ, ਸੈਕਟਰੀ ਸਾਹਿਬ ਨੇ ਆਖਿਆ ਜੀ, ਮੈਂ ਕਿਹਾ ਜੀ ਦੇ ਦਿਓ ਜੀ ਸਾਨੂੰ ਚੁੱਲ੍ਹਾ ਟੈਕਸ, ਅਸੀਂ ਤੁਹਾਨੂੰ ਉਡੀਕਣ ਡੇ ਆ। ਉਹ ਕਹਿੰਦੇ ਵੀ ਅਜੇ ਆਇਆ ਨਹੀਂ ਜਾਣਾ। ਮੈਂ ਕਿਹਾ ਜੀ ਧਰਨਾ ਲਾ ਕੇ ਗੁਰਜੀਤ ਸਿੰਘ ਔਜਲਾ ਬਹਿ ਗਿਆ, ਅਸੀਂ ਬਹਿ ਗਏ। ਕਹਿੰਦਾ ਬੈਠੇ ਰਹੋ ਚੰਗਾ ਸਗੋਂ।
ਆ ਆ ਇਹਨਾਂ ਦੇ ਹਾਲਾਤ ਜੀ।
ਅਨਫੋਰਚੂਨੇਟ।
ਨਹੀਂ, ਉਹਨਾਂ ਨੂੰ
ਬਾਕੀ
ਔਰ ਇਹ ਸੈਕਟਰੀ ਤੇ ਤੂੰ ਮੈਨੂੰ ਵੀਡੀਓ ਕਾਲ ਦੇ, ਮੈਂ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਇਹਦੀ।
ਪੁੱਛੋ ਭਾਜੀ ਐਸਡੀਐਮ ਸਾਹਿਬ।
ਬਾਕੀ ਸਰ ਦੇਖੋ, ਅਸੀਂ ਆਏ ਆ, ਸਾਨੂੰ ਇੱਕ ਮਿੰਟ ਜੀ, ਸਾਨੂੰ ਕਿਸੇ ਨੇ ਇਹਨਾਂ ਨੇ ਪੁੱਛਿਆ ਤੁਸੀਂ ਆਪ ਜੋ ਅਕਾਲੀ ਦਲ ਆ ਕਿ ਬੀਜੇਪੀ ਦੇ ਜੋ ਕਿ ਕਾਂਗਰਸ ਦੇ।
ਸਾਰੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ
ਇਹ ਇਸ ਲੀਡਰ ਨੇ ਸਾਡੀ ਹਮਦਰਦੀ ਨ- ਦੁ- ਦੁ- ਕੀਤੀ ਆ, ਦੁੱਖ ਇਹਨਾਂ ਨੂੰ ਆ, ਕੋਈ ਲੀਡਰ ਨਹੀਂ ਇੱਥੇ ਪਹੁੰਚਿਆ।
ਸਾਰੇ ਸਾਂਝੇ ਨੇ।
ਸਾਰੇ ਗੱਲ
ਇਹ ਪਾਰਟੀ ਬਾਈ ਤੋਂ ਉੱਠ ਕੇ ਆਏ ਆ ਵੀ ਸਾਰੇ ਦਾ ਕੰਮ ਹੋਣਾ ਚਾਹੀਦਾ।
ਅਸੀਂ ਇੱਕੋ ਹੀ ਐਨੇ ਵੀ ਜਿਹੜਾ ਜਿਹੜੇ ਜਿਹੜਾ ਜਿੱਦਾਂ ਕਿਹਾ ਗਿਆ ਨਾ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਚੋਣ ਨਿਸ਼ਾਨ ਨਹੀਂ ਹੈਗਾ, ਪਹਿਲਾਂ ਵੀ ਨਹੀਂ ਹੁੰਦੇ ਇਹਨਾਂ ਇਲੈਕਸ਼ਨਾਂ 'ਚ, ਪਹਿਲੀ ਵਾਰੀ ਨਹੀਂਗਾ, ਪਰ ਉਸ ਤੋਂ ਬਾਅਦ ਘੱਟੋ ਘੱਟ ਇਲੈਕਸ਼ਨਾਂ ਦੇ ਨਿਰਪੱਖ ਕਰੋ।
ਹਾਂਜੀ, ਨਹੀਂ, we'll try our best ਕਰ ਲੈਂਦੇ।
ਇਹ ਸਰ, ਦੂਸਰੀ ਬੇਨਤੀ ਇਹ ਆ, ਜੇ ਸਰਕਾਰ ਦਾ ਤੁਹਾਨੂੰ ਦਬਾਅ ਆ, ਜਿਹੜੇ ਸਰਪੰਚ ਚਾਹੁੰਦੀ ਉਹਨਾਂ ਨੇ ਬਣਾ ਕੇ ਲਿਸਟ ਲਾ ਦਿਓ, ਅਸੀਂ ਲੋਕ ਘਰਾਂ ਨੂੰ ਜਾਈਏ।
ਸਭ ਤੋਂ ਬੈਸਟ ਕੰਮ ਤੇ ਇਹ ਹੈ ਵੀ ਜੇ ਜੇ ਉਹ ਜੇ ਉਹ ਜੇ ਉਹ ਇੰਨਾ ਹੀ ਚਾਹੁੰਦੇ ਨੇ,
ਨਹੀਂ ਜਥੇਦਾਰ ਜੀ, ਹਾਂ, ਕੋਈ ਨਹੀਂ, ਕੋਈ ਨਹੀਂ।
ਜੇ ਤਾਂ ਸਰਕਾਰ
ਜੇ ਉਹ ਇੰਨਾ ਹੀ ਚਾਹੁੰਦੇ, ਨਹੀਂ ਨਹੀਂ ਠੀਕ ਆ ਵੀ ਜੇ ਜੇ ਉਹਨਾਂ ਕਰਨਾ ਪ੍ਰੈਸ਼ਰ 'ਚ ਹੈ ਤੇ ਲਿਸਟਾਂ ਲੈ ਕੇ ਲਾ ਦੋ, ਇਹ ਘਰਾਂ ਨੂੰ ਜਾਣ।
ਜੇ ਉਹਨਾਂ ਨੇ ਚਾਹੁੰਦੇ ਨੇ, ਜੇ ਉਹ ਚਾਹੁੰਦੀ ਸਰਕਾਰ ਦਾ ਤੁਹਾਨੂੰ ਦਬਾਅ ਆ ਤਾਂ ਲਿਸਟ ਲਿਆ ਕੇ ਲਾ
ਨਹੀਂ, ਜੇ
ਔਰ
ਦੇਣ ਵੀ ਆਹ ਸਰਪੰਚ ਜਾਣ।
ਸਰਕਾਰ ਦੇ ਬਣਾਉਣੇ
ਸਾਨੂੰ ਇੱਕ ਜਵਾਬ ਦੇ ਦਿਓ।
ਹੁਣੇ ਹੁਣੇ ਸਰ, ਵਿਦਇਨ ਪੰਦਰਾਂ ਮਿੰਟ ਸਾਰੇ ਬੈਠ ਗਏ। Only two are left, they will come in fifteen minutes. All ਸਾਰੇ ਸਾਰੇ ਮੈਂ ਮਿਲ ਕੇ ਆਇਆ
ਇੱਥੇ ਰਵਾਂਗੇ ਜੀ, ਨਾ ਹੀ ਇੱਥੋਂ ਨਿਕਲ ਦੇਣਾ ਮੁਲਾਜ਼ਮ
ਇੱਕ ਮਿੰਟ, ਇੱਕ ਮਿੰਟ,
ਦੋ ਮਿੰਟ, ਦੋ ਮਿੰਟ,
ਕੋਈ।
ਤੇ
ਦੋ ਮਿੰਟ, ਦੋ ਮਿੰਟ।
ਇੱਕ minute.
they will be here ਤੇ ਸਾਰੇ ਕੰਮ ਇੱਥੇ ਹੀ ਹੋਣ।
ਚਾਹਲ ਸਾਹਿਬ, ਗੱਲ ਇਹ ਹੈ, ਤੁਸੀਂ ਮਿਲ ਕੇ ਆਏ ਜੀ ਸਰ, ਤੁਸੀਂ ਇਹਨਾਂ ਨੂੰ ਇਹ ਪੁੱਛੋ ਵੀ ਅੱਜ ਜਦੋਂ ਇਲੈਕਸ਼ਨ, ਜਦੋਂ ਜਦੋਂ ਚੋਣ ਜਾਬਤੇ ਦਾ ਕੰਮ ਹੈ, ਇਹ ਕਿੱਥੇ ਨੇ?
ਹਾਂਜੀ, ਮੈਂ ਜਵਾਬ ਤੁਸੀਂ ਕਰ ਲੈਣਾ ਜੀ।
ਗੱਲ ਤੇ ਇਹ ਹੈ ਵੀ ਜਦੋਂ ਜਦੋਂ ਅੱਜ ਅੱਜ ਇਲੈਕਸ਼ਨ ਦਾ ਟਾਈਮ ਤੁਹਾਨੂੰ ਇਹਦੇ ਦਫ਼ਤਰ 'ਚ ਹੋਣਾ, ਅੱਜ ਤੋਂ ਜ਼ਰੂਰੀ ਕੰਮ ਕੋਈ ਨਹੀਂ ਹੈ ਇਹਨਾਂ ਨੂੰ। ਜੇ ਕੋਈ ਤੁਹਾਨੂੰ ਕੰਮ ਹੈ ਤਾਂ ਤੁਹਾਡੇ ਨਾਲ ਤੁਹਾਨੂੰ ਉਹਨਾਂ ਨਾਲ ਹੋ ਸਕਦਾ
ਇਸ ਤੋਂ ਜ਼ਿਆਦਾ
ਹਾਂ।
ਵੀ ਕਾਕਾ ਪੇਪਰ ਦੇ ਉਹਦੇ, ਉਹ ਕਿਹੜੇ ਵੱਖਰੇ ਕੰਮ ਤੁਰੇ ਆ? ਵੀਡੀਓ ਇੱਥੇ ਆ ਤੇ ਐਸਡੀਐਮ ਇੱਥੇ ਆ, ਕਿੱਥੇ ਨੇ ਸੈਕਟਰੀ ਸਾਰੇ ਆ ਰਹੇ ਦਾ ਨਹੀਂ ਭੈਣ ਜੀ। ਗੱਲ ਇਹ ਆ, ਅੱਜ ਦੋ ਦਿਨ ਹੋ ਗਏ ਆ ਨਾਮਜ਼ਦਗੀਆਂ ਦੇ, ਤਿੰਨ ਦਿਨ ਹੋ ਗਏ ਇਨਫੈਕਟ, ਅੱਜ ਦੋ ਦਿਨ ਆ ਫੇਰ ਉਹ ਲੰਘੇ, ਅੱਜ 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 ਤੇ ਕੱਲ ਦਾ ਦੋ ਦਿਨ, ਹਾਂ ਪਰਸੋਂ ਫਿਰ ਦੋ ਛੁੱਟੀਆਂ ਨੇ, ਫਿਰ ਚਾਰ ਤਰੀਕ ਹੈ।
ਦੋ ਦਿਨ, ਦੋ ਤਰੀਕ ਨੂੰ ਛੁੱਟੀ, ਫੇਰ ਛੁੱਟੀ।
ਇੰਨੇ ਦਿਨਾਂ 'ਚ ਐਫੀਡੇਵਿਟ ਨਹੀਂ ਬਣ ਸਕਣਾ, ਜਿਹੜਾ ਦਸ ਹਜ਼ਾਰ ਐਫੀਡੇਵਿਟ ਬਣਾਉਣਾ ਚਾਹੋਗੇ ਤੇ ਤੁਹਾਡੇ ਕੋਲ ਵੀ ਨਹੀਂ ਦਿੱਤਾ ਜਾਣਾ ਕਿਤੇ। ਸੋ ਮੇਰੀ ਇੱਕੋ ਰਿਕੁਐਸਟ ਹੈ, ਕਿਰਪਾ ਕਰਕੇ ਕਿਰਪਾ ਕਰਕੇ ਇਹਨਾਂ ਤੇ ਧਿਆਨ ਦਿਓ, ਨਹੀਂ ਤੇ ਅਸੀਂ ਕੱਲ ਵੀ ਨਹੀਂ ਜੇ ਚੁੱਪ ਕਰਕੇ ਬਹਿਣਾ, ਅਸੀਂ ਚਾਰ ਨੂੰ ਨਹੀਂ ਜੇ ਬਹਿਣਾ। ਅਸੀਂ ਹੁਣ ਡੀਸੀ ਦਾ ਘਿਰਾਓ ਕਰਾਂਗੇ ਔਰ ਵੱਡੇ ਪੱਧਰ ਤੇ ਕਰਾਂਗੇ, ਟਰੈਕਟਰ ਟਰਾਲੀਆਂ ਲਿਆ ਕੇ। ਜੇ ਡੀਸੀ ਸਾਹਿਬ ਨੇ ਵੀ ਨਹੀਂ ਸਮਝਣਾ ਵੀ ਇਹ ਚੀਜ਼ਾਂ ਥੱਲੇ ਤੱਕ ਹੋਣ, ਇਹ ਇਕੱਲੇ ਇਕੱਲੇ ਬਲਾਕ ਤੇ ਜਾਣੋ ਰਹੇ, ਉਹ ਵੱਡੇ ਬਲਾਕ ਨੇ ਪਤਾ ਨਹੀਂ ਲੱਗਦਾ, ਪਰ ਅਸੀਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦੇ ਅਸੀਂ ਅਸੀਂ ਵੱਡਾ ਘਿਰਾਓ ਕਰਾਂਗੇ। ਦੇਖੋ, ਅੱਜ ਸਵੇਰ ਤੋਂ ਹੀ ਇੱਥੇ ਵੇਰਕਾ ਬਲਾਕ ਦੇ ਵਿੱਚ ਜਿਹੜੇ ਸੈਕਟਰੀ ਉਹ ਸੀਟਾਂ ਤੇ ਹੈ ਨਹੀਂ ਗੇ, ਬੀਡੀਪੀਓ ਬੈਠੇ ਨੇ, ਉਹਦੀ ਮਰਜ਼ੀ ਆ, ਉਹ ਮਿਲਦੇ ਆ ਦੋ ਦੋ ਘੰਟੇ, ਲੋਕ ਖੱਜਲ ਖੁਆਰ ਹੋ ਰਹੇ। ਲੋਕਾਂ ਨੇ ਕੋਈ ਨੋ ਡਿਊ ਸਰਟੀਫਿਕੇਟ ਲੈਣਾ ਜਾਂ ਉਹਦੀ ਕੋਈ ਵੋਟਾਂ 'ਚ ਵੋਟ ਲਿਸਟਾਂ 'ਚ ਵੋਟਾਂ ਹੀ ਨਹੀਂ ਗਈਆਂ ਜਾਂ ਵੋਟਾਂ ਕੱਟੀਆਂ ਗਈਆਂ, ਉਹਦੇ ਬਾਰੇ ਜਾਣਕਾਰੀ ਲੈਣੀ ਆ ਜਾਂ ਲਿਸਟਾਂ ਲੈਣੀਆਂ ਨੇ ਜਾਂ ਚੁੱਲ੍ਹਾ ਟੈਕਸ ਲੈਣੇ ਨੇ, ਬਟ ਕੋਈ ਵੀ ਇੱਥੇ ਅਫਸਰ ਥੱਲੇ ਹੈ ਨਹੀਂਗਾ। ਜਦ ਕਿ ਸਭ ਤੋਂ ਛੋਟੀ ਜਿਹੜੀ ਸ਼ੁਰੂਆਤ ਹੋਣੀ ਹੈ ਕੰਮ ਦੀ ਕਿਸੇ ਦੀ, ਉਹ ਸੈਕਟਰੀ ਨੇ ਕਰਨੀ ਹੈ। ਸੈਕਟਰੀ ਤਿੰਨੇ ਗੈਰ ਹਾਜ਼ਰ ਨੇ। ਮੈਂ ਆਪਣੇ ਆਫਿਸ ਆ ਸਵੇਰ ਦਾ ਦਸ ਵਜੇ ਦਾ, ਮੈਂ ਇੱਕ ਵਜੇ ਮੈਂ ਆਇਆ ਤੇ ਕਰੀਬ ਅੱਜ ਇੱਕ ਘੰਟਾ ਮੈਨੂੰ ਹੋ ਗਿਆ, ਕੋਈ ਅਫਸਰ ਫੇਰ ਵਾਪਸ ਅਜੇ ਉੱਥੇ ਤੱਕ ਨਹੀਂ ਆਇਆ। ਕਿੱਥੇ ਨੇ ਅਫਸਰ ਸਾਰੇ? ਚੋਣ ਕਮਿਸ਼ਨ ਦਾ ਇਸ ਵੇਲੇ ਕੋਡ ਆਫ ਕੰਡਕਟ ਲੱਗਾ ਆ, ਅਫਸਰਾਂ ਦੇ ਰੱਤੀ ਭਰ ਡਰ ਨਹੀਂ ਹੈਗਾ ਖਲੜੀ ਜਾ ਵੀ ਸਾਡੇ ਕੋਲ ਕਾਰਵਾਈ ਹੋਊਗੀ, ਸਾਰੇ ਆਰਾਮ ਨਾਲ ਬੈਠੇ ਨੇ। ਅੱਜ ਲੋਕਾਂ ਨੂੰ ਵੋਟਾਂ ਤੋਂ ਵਾਂਝਾ ਕੀਤਾ ਜਾ ਰਿਹਾ। ਆ ਚਾਂਦ ਐਵਨਿਊ ਦੀ ਇੱਕ ਪੰਚਾਇਤ ਹੈ, ਇਹ ਮਤਲਬ ਇਹੋ ਜਿਹੇ ਘੱਟੋ ਘੱਟ ਸੌ ਇੱਥੇ ਲੋਕ ਦੀਆਂ ਇੰਟਰਵਿਊ ਕਰ ਲਓ, ਸੌ ਲੋਕ ਬੈਠੇ ਨੇ ਜਿਨ੍ਹਾਂ ਦੀਆਂ ਵੋਟਾਂ ਐਮਪੀ ਦੀਆਂ ਪਈਆਂ ਹੁਣ ਹੈ ਹੀ ਨਹੀਂ, ਜਿਨ੍ਹਾਂ ਨੇ ਅਠਾਰਾਂ 'ਚ ਵੀ ਵੋਟਾਂ ਪਾਈਆਂ ਪੰਚਾਇਤ ਦੀਆਂ, ਉਹਨਾਂ ਦੀਆਂ ਵੀ ਹੁਣ ਹੈ ਨਹੀਂ ਗੀਆਂ। ਅਠਾਰਾਂ ਦੀ ਲਿਸਟ ਹੈ, ਉੱਨੀ ਸੌ ਪੰਤਾਲੀ ਵੋਟਾਂ ਨੇ, ਠੀਕ ਹੈ ਜੀ, ਸੱਤ ਵਾਰਡਾਂ ਦੀਆਂ। ਆ ਸੱਤ ਇੱਕ ਦੋ ਹਜ਼ਾਰ ਚੌਵੀ ਦੀ ਲਿਸਟ ਜਿਹੜੀ ਅੱਜ ਇਹਨਾਂ ਨੇ ਦਿੱਤੀ ਹੈ, ਐਚ ਇੱਕ ਹਜ਼ਾਰ ਅਠਾਈ ਵੋਟਾਂ ਨੇ।
ਸੱਤ ਵਾਰਡਾਂ ਨੇ, ਸੱਤ ਹੀ ਇਹਦੀਆਂ ਨੇ। ਤੇ ਤੁਸੀਂ ਦੱਸੋ ਜਿਹੜੇ ਨੌਂ ਸੌ ਪੰਤਾਲੀ ਵੋਟਾਂ ਦੇ ਕਿੱਥੇ ਬੰਦੇ ਕਿੱਥੋਂ ਵੋਟਾਂ ਪਾਉਣ, ਕਿਹਨੂੰ ਕਹਿਣ? ਵੋਟਾਂ ਤੋਂ ਤਾਂ ਵਾਂਝੇ ਕਰਤੇ। ਇਸੇ ਤਰ੍ਹਾਂ ਹੀ ਅ, ਇਹਨਾਂ ਦਾ ਵਿਕਾਸ ਉਹਨਾਂ ਦਾ ਆ, ਆਪਣੇ ਦਾ ਅ, ਮੂਲੇ ਚੱਕ ਦਾ ਆ, ਦੱਤੀ ਸਾਹਿਬ ਦਾ ਚਾਂਦ ਐਵਨਿਊ, ਸਾਡੇ ਆਪਣਾ ਜਿਹੜਾ ਅਟਾਰੀ ਹਲਕਾ ਹੈ ਉਹਦੇ ਖੈਰਾਬਾਦ, ਮੀਰਾਕੋਟ, ਉਹਨਾਂ ਪਿੰਡਾਂ ਦਾ, ਇਹਦਾ ਮਜੀਠੇ ਵਾਲਿਆਂ ਦਾ ਆ। ਸਾਰੇ ਬਲਾਕ ਮਜੀਠਾ, ਵੇਰਕਾ, ਅਟਾਰੀ, ਅਜਨਾਲਾ, ਅ, ਹਰਸਾ ਛੀਨਾ, ਤਰਸਿੱਕਾ, ਜੰਡਿਆਲਾ, ਜਿੰਨੇ ਵੀ ਬਲਾਕ ਨੇ ਸਾਰਿਆਂ ਬਲਾਕਾਂ 'ਚ ਅਫਸਰ ਕੋਈ ਸੀਟਾਂ ਤੇ ਨਹੀਂ ਹੈਗਾ ਔਰ ਕੋਈ ਇਹਦਾ ਜਵਾਬ ਦੇ ਨਾ ਡੀਸੀ ਕੋਈ ਜਵਾਬ ਦੇਣ ਡਿਆ, ਨਾ ਕੋਈ ਐਸਡੀਐਮ ਜਵਾਬ ਦੇਣ ਡਿਆ ਵੀ ਕਿੱਥੇ ਨੇ ਕੀ ਗੱਲ।
ਪਹੁੰਚੀ ਆ ਫਿਲਹਾਲ ਕਿ ਮਿਲੇ ਆ ਕੇ ਮੁਲਾਕਾਤ ਕੀਤੀ ਉਹਨਾਂ ਨੇ?
ਮੈਨੂੰ ਨਹੀਂ ਪਤਾ ਕਿੱਥੇ ਪਹੁੰਚੇ ਨੇ, ਸਾਡੇ ਕੋਲ ਤੇ ਆਏ ਨਹੀਂ, ਅਸੀਂ ਤੇ ਬਾਹਰ ਬੈਠੇ ਹਾਂ।
ਹੂੰ ਸੋ, ਅ, ਜਿਸ ਤਰ੍ਹਾਂ ਨਾਲ ਜਿਹੜੇ ਅ, ਗੈਰ ਹਾਜ਼ਰ ਰਹੇ ਨੇ, ਉਹਨਾਂ ਖਿਲਾਫ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਹੋ ਕਾਰਵਾਈ? ਤੇ ਜੀ ਜਿਹੜੇ ਕਿ ਸਾਰੇ ਤੰਗ ਹੋ ਰਹੇ, ਪਰੇਸ਼ਾਨ ਹੋ ਰਹੇ, ਸਵੇਰ ਤੋਂ ਆਏ ਜਿਹੜੇ ਕਿ ਚੁੱਲ੍ਹਾ ਟੈਕਸ ਭਰਨ ਵਾਸਤੇ ਜਾਂ ਬਾਕੀ ਹੋਰ ਕੰਮ ਕਾਰ ਵਾਸਤੇ।
ਅਸੀਂ ਉਹੀ ਤਾਂ ਮੰਗ ਕਰ ਰਹੇ ਹਾਂ ਵੀ ਇਲੈਕਸ਼ਨ ਚੋਣ ਕਮਿਸ਼ਨ ਆ ਪਿਛਲੇ ਪੰਜਾਂ ਦਿਨਾਂ ਦੀਆਂ ਇਹਨਾਂ ਨੇ ਇਹਨਾਂ ਦੀਆਂ ਕਾਲ ਡਿਟੇਲ ਕਰ ਲੇ, ਕਿੱਥੇ ਕਿੱਥੇ ਸੀ ਇਹ, ਇਹਨਾਂ ਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਦਫ਼ਤਰ ਕਿੰਨਾ ਚਿਰ ਬੈਠੇ ਨੇ।
ਸਰਕਾਰ ਤਾਂ ਕਹਿੰਦੀ ਸੀ ਕਿ ਅਫਸਰ ਦਫ਼ਤਰ 'ਚ ਰਹਿਣਗੇ ਜੀ।
ਆਹ ਵੇਖ ਲਓ, ਦਫ਼ਤਰ 'ਚ ਅਸੀਂ ਬੈਠੇ ਜੇ, ਬਾਹਰ ਉਹ ਤੇ ਕਿਤੇ ਲੱਭਦਾ ਕੋਈ ਨਹੀਂਗਾ। ਅਸੀਂ ਧਰਨਾ ਲਾ ਕੇ ਬੈਠੇ ਆ ਵੀ ਆਓ, ਹੁਣ ਪਤਾ ਲੱਗਾ ਕਿ ਐਸਡੀਐਮ ਆਇਆ। ਭਾਈ ਮੇਰੇ ਮੈਂ ਕੀ ਕਹਿਣਾ, ਮੇਰੀ ਮੇਰੀ ਤੇ ਵੋਟ ਹੀ ਨਹੀਂ। ਮੈਂ ਤੇ ਮਤਲਬ ਅ, ਇੱਕ ਅ, ਭਾਵੇਂ ਲ- ਉੱਤੇ ਆਪਣਾ ਅ, ਬਤੌਰ ਨੁਮਾਇੰਦਾ ਮੈਂਬਰ ਪਾਰਲੀਮੈਂਟ ਇਹਨਾਂ ਦੀ ਆਵਾਜ਼ ਰੱਖ ਰਿਹਾ। ਲੋਕਾਂ ਤੋਂ ਪ- ਪਤਾ ਕਰੋ ਕਿੰਨੇ ਲੋਕ ਨੇ ਖੜੇ ਆ। ਹੁਣ ਹੁਣ ਇਹਨਾਂ ਨੇ ਇਹ ਲਗਾਤਾਰ ਸਰਪੰਚ, ਦੋ ਵਾਰੀ ਸਰਪੰਚ, ਦੋ ਵਾਰੀ ਬਲਾਕ ਸੰਮਤੀ ਮੈਂਬਰ, ਘਰ ਉੱਥੇ ਕਿਤੇ ਘਰ ਨਹੀਂ ਚੇਂਜ ਹੋਇਆ, ਵੋਟਾਂ ਹੀ ਇੰਨੀ ਕੱਟਦੀਆਂ ਪੰਜਾਂ, ਸਾਰੇ ਪਰਿਵਾਰ ਦੀਆਂ ਵੀ ਖਲੋ ਹੀ ਨਾ ਸਕੇ। ਇਹ ਲੋਕਤੰਤਰ ਹੈ
ਅਸੀਂ ਇਹ ਸੋਚਦੇ ਹਾਂ ਜੀ, ਇਹ ਪਿੰਡਾਂ ਦੇ ਲੋਕ ਜਿਹੜੇ ਜਿੰਨੇ ਪਹੁੰਚੇ ਬਲਾਕਾਂ ਦੇ ਵਿੱਚ ਆ, ਇਹ ਸਰਕਾਰ ਜਿਹੜੀ ਡਰ ਗਈ ਆ ਕਿ MP ਦੀਆਂ ਵੋਟਾਂ 'ਚ ਇਹਨਾਂ ਨੂੰ ਪਤਾ ਲੱਗ ਗਿਆ ਸੀ ਆਪਣੀ ਕਰਤੂਤਾਂ ਦਾ ਵੀ ਅਸੀਂ ਕਿੰਨੇ ਕੁ ਜੋਗੇ ਆ।
ਇਹਦੇ?
ਹੁਣ ਇਹਨਾਂ ਨੂੰ ਇਹ ਡਰ ਆ ਵੀ ਜਿਹੜੇ ਸਰਪੰਚ ਨੇ ਉਹ ਕਾਂਗਰਸ ਪਾਰਟੀ ਦੇ ਹਰ ਪਿੰਡ ਦੇ ਵਿੱਚ ਬਣਨੇ ਆ, ਇਸ ਕਰਕੇ ਇਹਨਾਂ ਦਫ਼ਤਰਾਂ ਦੇ ਵਿੱਚ ਜਿਹੜੇ ਬੰਦੇ ਨੇ ਉਹ ਬਾਹਰ ਕੱਢ ਦਿੱਤੇ ਨੇ।